ਸ੍ਰੀ ਰਾਗ ਮਹੱਲਾ ਪਹਿਲਾ। ਚਿਤੇ ਦਿਸੈ ਧੌਲਹਰ ਬੱਗੇ ਬੰਕ ਦੁਆਰ। ਕਰ ਮਨ ਖੁਸੀ ਉਸਾਰਿਆ ਦੂਜੈ ਹੇਤ ਪਿਆਰ। ਅੰਦਰ ਖਾਲੀ ਪ੍ਰੇਮ ਬਿਨ ਢਹਿ ਢੇਰੀ ਤਨ ਛਾਰ। ਭਾਈ ਰੇ ਤਨ ਧਨੁ ਸਾਥਿ ਨ ਹੋਇ। ਰਾਮ ਨਾਮ ਧਨ ਨਿਰਮਲੋ ਗੁਰ ਦਾਤ ਕਰੇ ਪ੍ਰਭ ਸੋਇ। ਰਹਾਉ। ਰਾਮ ਨਾਮ ਧਨ ਨਿਰਮਲੋ ਜੇ ਦੇਵੈ ਦੇਵਨਹਾਰ। ਆਗੈ ਪੂਛ ਨ ਹੋਵਈ ਜਿਸ ਬੇਲੀ ਗੁਰ ਕਰਤਾਰ। ਆਪ ਛਡਾਏ ਛੁਟੀਐ ਆਪੇ ਬਖਸ਼ਣਹਾਰ। ਮਨਮੁਖ ਜਾਣੈ ਆਪਣੇ ਧੀਆਂ ਪੂਤ ਸੰਜੋਗ। ਨਾਰੀ ਦੇਖ ਵਿਗਾਸੀਐ ਨਾਲੇ ਹਰਖ ਸੋ ਸੋਗ। ਗੁਰਮੁਖ ਸ਼ਬਦ ਰੰਗਾਵਲੇ ਅਹਿਨਸ ਹਰਿ ਰਸ ਭੋਗ। ਚਿਤ ਚਲੈ ਵਿੱਤ ਜਾਵਣੋ ਸਾਕਤ ਡੋਲ ਡੁਲਾਏ। ਬਾਹਰ ਢੂੰਡ ਵਿਗੋਚੀਐ ਘਰ ਮੈਂ ਵਸਤ ਸਥਾਏ। ਮਨਮੁਖ ਹਉਮੈ ਕਰ ਮੁਸੀ ਗੁਰਮੁਖ ਪੱਲੇ ਪਾਏ। ਸਾਕਤ ਨਿਰਗੁਣਿਆਰਿਆ ਆਪਣਾ ਮੂਲ ਪਛਾਣ। ਰਕਤ ਬਿੰਦ ਕਾ ਏ ਤਨੋ ਅਗਨੀ ਪਾਸ ਪਿਰਾਣ। ਪਵਣੈ ਕੈ ਵਸ ਦੇਹੁਰੀ ਮਸਤਕ ਸਚ ਨਿਸ਼ਾਨ। ਬਹੁਤਾ ਜੀਵਨ ਮੰਗੀਐ ਮੂਆ ਨ ਲੋੜੈ ਕੋਇ। ਸੁਖ ਜੀਵਨ ਤਿਸ ਆਖੀਐ ਜਿਸ ਗੁਰਮੁਖ ਵਸਿਆ ਸੋਇ। ਨਾਮ ਵਿਹੂਣੇ ਕਿਆ ਗਣੀ ਜਿਸ ਹਰਿ ਗੁਰ ਦਰਸ ਨ ਹੋਇ। ਜਿਉ ਸੁਪਨੈ ਨਿਸ ਭੂਲੀਐ ਜਬ ਲਗ ਨਿਦਰਾ ਹੋਇ। ਇਉ ਸਰਪਨ ਕੈ ਵਸ ਜੀਅੜਾ ਅੰਤਰ ਹਉਮੈ ਦੋਇ। ਗੁਰਮਤਿ ਹੋਇ ਵਿਚਾਰੀਐ ਸੁਪਨਾ ਇਹ ਜਗ ਲੋਇ। ਅਗਨ ਲੈ ਜਲ ਪਾਈਐ ਜਿਉ ਬਾਰਕ ਦੂਧੈ ਮਾਹਿ। ਬਿਨ ਜਲ ਕਮਲ ਸੋ ਨਾ ਥੀਐ ਬਿਨ ਜਲ ਮੀਨ ਮਰਾਏ। Nanak ਗੁਰਮੁਖ ਹਰਿ ਰਸ ਮਿਲੈ ਜੀਵਾ ਹਰਿ ਗੁਣ ਗਾਏ।